ਨਾਨਕ ਸਾਵਣ ਜੇ ਵਸੈ ਚਉ ਅਮਾਹਾ ਹੋਏ। ਜੇ ਸਾਵਣ ਦੇ ਮਹੀਨੇ ਜਦੋਂ ਵਰਖਾ ਪੈਂਦੀ ਹੈ, ਮੀਂਹ ਪੈਂਦਾ ਹੈ, ਤਾਂ ਚਾਰ ਧਿਰਾਂ ਨੂੰ ਬੜਾ ਚਾਉ ਹੁੰਦਾ ਹੈ। ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਤਨ ਹੋਏ। ਰਸੀਆ ਕਹਿੰਦੇ ਆ ਰਸਾਂ ਦੇ ਮਾਣਨ ਵਾਲਾ। ਸੱਪਾਂ ਨੂੰ, ਹਰਨਾਂ ਨੂੰ, ਮੱਛੀਆਂ ਨੂੰ ਤੇ ਰਸਾਂ ਦੇ ਮਾਣਨ ਵਾਲਿਆਂ ਨੂੰ, ਜਿਨ੍ਹਾਂ ਦੇ ਘਰ ਵਿੱਚ ਰਸ ਮਾਣਨ ਲਈ ਧਨ ਹੈ। ਮਹੱਲਾ ਪਹਿਲਾ। ਨਾਨਕ ਸਾਵਣ ਜੇ ਵਸੈ ਚਉ ਵਿਛੋੜਾ ਹੋਏ। ਸਾਵਣ ਵਿੱਚ ਜੇ ਮੀਂਹ ਪਏ ਤਾਂ ਚਾਰ ਧਿਰਾਂ ਨੂੰ ਅਮਾਹ ਤੋਂ ਵਿਛੋੜਾ ਭਾਵ ਦੁੱਖ ਵੀ ਹੁੰਦਾ ਹੈ। ਗਾਈ ਪੂਤਾ ਨਿਰਤਨਾ ਪੰਥੀ ਚਾਕਰ ਹੋਏ। ਕਹਿੰਦੇ ਉਹਨਾਂ ਨੂੰ ਦੁੱਖ ਵੀ ਹੁੰਦਾ ਹੈ ਸਾਵਣ ਦੇ ਵਿੱਚ ਮੀਂਹ ਪੈਣ ਦਾ। ਜਿਵੇਂ ਗਾਈ ਪੂਤਾ ਨਿਰਤਨਾ ਪੰਥੀ ਚਾਕਰ ਹੋਏ। ਗਾਈ ਪੁੱਤ ਬਲਦ ਨੂੰ ਕਹਿੰਦੇ ਆ, ਪੰਥੀ ਭਾਵ ਰਾਹੀ ਮੁਸਾਫਰ, ਚਾਕਰ ਭਾਵ ਨੌਕਰ। ਬਲਦਾਂ ਨੂੰ ਕਿਉਂਕਿ ਮੀਂਹ ਪਿਆ ਹਲੀ ਜੋਏ ਜਾਂਦੇ ਹਨ, ਗਰੀਬਾਂ ਨੂੰ ਜਿਨ੍ਹਾਂ ਦੀ ਮਿਹਨਤ ਮਜ਼ਦੂਰੀ ਰੋਕ ਪੈ ਜਾਂਦੀ ਹੈ, ਤੇ ਰਾਹੀਆਂ ਨੂੰ ਤੇ ਨੌਕਰ ਰੂਪੀ ਸ਼ਖਸ ਨੂੰ। ਅੱਗੇ ਪੌੜੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਆ, ਤੂੰ ਸੱਚਾ ਸਚਿਆਰ ਜਿਨ ਸੱਚ ਵਰਤਾਇਆ, ਬੈਠਾ ਤਾੜੀ ਲਾਏ ਕਬਲ ਛਪਾਇਆ। ਹੇ ਸਤਿਗੁਰੂ ਜੀ, ਤੁਸੀਂ ਸਦਾ ਸਥਿਰ ਕਾਇਮ ਰਹਿਣ ਵਾਲੇ ਹੋ। ਤੂੰ ਐਸੀ ਹਸਤੀ ਦਾ ਮਾਲਕ ਹੈ ਜੋ ਸਚਿਆਰ ਹੈ, ਕਿ ਜਿਸ ਨੇ ਆਪਣੀ ਇਹ ਹਸਤੀ ਹਰ ਥਾਂ ਵਰਤਾਈ ਹੋਈ ਹੈ। ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ। ਬੈਠਾ ਤਾੜੀ ਲਾਏ ਕਵਲ ਛਪਾਇਆ। ਕਵਲ ਕਹਿੰਦੇ ਆ ਪੁਰਾਣਾ ਖਿਆਲ ਹੈ ਕਿ ਬ੍ਰਹਮਾ ਨੇ ਜਗਤ ਪੈਦਾ ਕੀਤਾ ਤੇ ਬ੍ਰਹਮਾ ਆਪ ਕਮਲ ਚੋਂ ਜੰਮਿਆ, ਸੋ ਕਵਲ ਦੀ ਉਤਪਤੀ ਦਾ ਮੂਲ। ਇਸ ਤਰ੍ਹਾਂ ਮਹਾਰਾਜ ਕਹਿੰਦੇ ਅਜੇ ਸ੍ਰਿਸ਼ਟੀ ਦੀ ਉਤਪਤੀ ਨਹੀਂ ਸੀ ਹੋਈ ਜਦੋਂ ਤੂੰ ਆਪਣੇ ਆਪ ਵਿੱਚ ਸਮਾਧੀ ਲਈ ਬੈਠਾ ਸੀ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ, ਤੂੰ ਸੱਚਾ ਸਚਿਆਰ ਜਿਨ ਸੱਚ ਵਰਤਾਇਆ, ਬੈਠਾ ਤਾੜੀ ਲਾਏ ਕਵਲ ਛਪਾਇਆ। ਕਿ ਅਜੇ ਸ੍ਰਿਸ਼ਟੀ ਦੀ ਉਤਪਤੀ ਨਹੀਂ ਸੀ ਹੋਈ ਤੇ ਤੂੰ ਆਪਣੇ ਆਪ ਵਿੱਚ ਸਮਾਧੀ ਲਾ ਕੇ ਬੈਠਾ ਹੋਇਆ ਸੀ। ਬ੍ਰਹਮੈ ਵੱਡਾ ਕਹਾਏ ਅੰਤ ਨਾ ਪਾਇਆ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਵੀ ਬ੍ਰਹਮਾ ਨੇ ਜੋ ਵੀ ਜਗਤ ਦਾ ਰਚਣ ਵਾਲਾ ਮੰਨਿਆ ਜਾਂਦਾ ਹੈ, ਇਹ ਭੇਤ ਨਾ ਸਮਝਿਆ ਤੇ ਆਪਣੇ ਆਪ ਨੂੰ ਹੀ ਸਭ ਤੋਂ ਵੱਡਾ ਅਖਵਾਇਆ। ਉਹਨੂੰ ਤੇਰੀ ਸਾਰ ਨਾ ਆਈ, ਭਾਵ ਉਹ ਤੈਨੂੰ ਸਮਝ ਨਾ ਸਕਿਆ। ਨਾ ਤਿਸ ਬਾਪ ਨਾ ਮਾਏ ਕਿਨ ਤੂੰ ਜਾਇਆ।
ਕਿਸ ਨੇ ਤੈਨੂੰ ਪੈਦਾ ਕੀਤਾ ਹੈ? ਭਾਵ ਤੈਨੂੰ ਜਨਮ ਦੇਣ ਵਾਲਾ ਕੋਈ ਨਹੀਂ। ਉਹ ਪ੍ਰਭੂ ਦਾ ਨਾ ਕੋਈ ਪਿਓ ਹੈ ਤੇ ਨਾ ਕੋਈ ਮਾਂ ਹੈ। ਨਾ ਤਿਸ ਬਾਪ ਨਾ ਮਾਏ ਕਿਨ ਤੂੰ ਜਾਇਆ, ਨਾ ਤਿਸ ਰੂਪ ਨਾ ਰੇਖ ਵਰਨ ਸਭਾਇਆ। ਨਾ ਕੋਈ ਉਹਦਾ ਖਾਸ ਸਰੂਪ ਹੈ ਤੇ ਨਾ ਹੀ ਨਿਸ਼ਾਨ ਹੈ। ਸਾਰੇ ਰੂਪ ਰੰਗ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੀ ਹਨ। ਨਾ ਤਿਸ ਭੁਖ ਪਿਆਸ ਰੱਜਾ ਧਾਇਆ। ਉਹਨੂੰ ਕੋਈ ਭੁੱਖ ਤ੍ਰੇਹ ਨਹੀਂ ਹੈ, ਉਹ ਪਰਮਾਤਮਾ ਤੇ ਹਮੇਸ਼ਾ ਰੱਜਿਆ ਪੁੱਜਿਆ ਹੈ। ਆਪਾਂ ਪੜ੍ਹਦੇ ਹਾਂ ਨਾ, ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਹ ਪਰਮਾਤਮਾ ਤੇ ਜਨਮ ਮਰਨ ਤੋਂ ਰਹਿਤ ਹੈ, ਕੇਵਲ ਇੱਕ ਹੈ, ਇੱਕ ਓੰਕਾਰ। ਨਾ ਤਿਸ ਭੁੱਖ ਪਿਆਸ ਰੱਜਾ ਧਾਇਆ, ਗੁਰ ਮੈਂ ਆਪ ਸਮੋਏ ਸ਼ਬਦ ਵਰਤਾਇਆ। ਮਾਲਕ ਆਪਣੇ ਆਪ ਨੂੰ ਗੁਰੂ ਵਿੱਚ ਲੀਨ ਕਰਕੇ ਆਪਣਾ ਸ਼ਬਦ ਭਾਵ ਸੁਨੇਹਾ ਸਾਰੇ ਜਗਤ ਵਿੱਚ ਵੰਡ ਰਿਹਾ ਹੈ। ਸੱਚੇ ਹੀ ਪਤਿ ਆਏ ਸੱਚ ਸਮਾਇਆ। ਤੇ ਗੁਰੂ ਇਸ ਦਾ ਕਾਇਮ ਰਹਿਣ ਵਾਲੇ ਪ੍ਰਭੂ ਵਿੱਚ ਪਦੀਜ ਕੇ ਸਦਾ ਥਿਰ ਪ੍ਰਭੂ ਵਿੱਚ ਹੀ ਜੁੜਿਆ ਰਹਿੰਦਾ ਹੈ। ਸ਼ਲੋਕ ਮਹੱਲਾ ਪਹਿਲਾ। ਵੈਦ ਬੁਲਾਇਆ ਬੈਦਗੀ ਪਕੜ ਟੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹੇ। ਆਪਾਂ ਪਹਿਲਾਂ ਵੀ ਸਾਖੀ ਦੇ ਵਿੱਚ ਇਹ ਸ਼ਬਦ ਆ ਜਿਹੜੇ ਉਹ ਸਰਵਣ ਕੀਤੇ ਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਕਿ ਉਹ ਪਰਮਾਤਮਾ ਦੇ ਭੇਤ ਨੂੰ ਕੋਈ ਸਮਝ ਨਹੀਂ ਸਕਦਾ। ਹੁਣ ਮਾਤਾ ਪਿਤਾ ਨੂੰ ਇਹ ਹੋ ਗਿਆ ਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕੋਈ ਰੋਗ ਲੱਗ ਗਿਆ ਹੈ, ਕੋਈ ਬਿਮਾਰੀ ਲੱਗ ਗਈ ਹੈ। ਉਹ ਸਾਰਾ ਦਿਨ ਬੁੱਲ ਫਰਕਦੇ ਰਹਿੰਦੇ ਆ, ਅੱਖਾਂ 'ਚੋਂ ਪਾਣੀ ਵਗਦਾ ਰਹਿੰਦਾ ਹੈ ਤੇ ਕਦੇ ਖੁਸ਼ੀ ਵਿੱਚ ਆ ਜਾਂਦੇ ਆ, ਕਦੇ ਖੇੜੇ ਵਿੱਚ ਆ ਜਾਂਦੇ ਆ, ਕਦੇ ਪਏ ਰਹਿੰਦੇ ਆ। ਤੇ ਮਹਿਤਾ ਕਲਿਆਣ ਦਾਸ ਜੀ ਕਹਿੰਦੇ ਵੀ ਕਿਉਂ ਨਾ ਆਪਾਂ ਕੋਈ ਵੈਦ ਬੁਲਾਈਏ। ਤੇ ਮਾਤਾ ਜੀ ਕਹਿੰਦੇ ਵੀ ਠੀਕ ਆ, ਵੈਦ ਬੁਲਾਇਆ ਜਾਈਏ, ਵੈਦ ਬੁਲਾਇਆ ਜਾਵੇ। ਤੇ ਜਦੋਂ ਵੈਦ ਆਇਆ ਤੇ ਵੇਖਣ ਲੱਗਾ, ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਂਹ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਂਹ ਫੜ ਕੇ ਵੇਖਣ ਲੱਗਾ ਵੈਦ ਆ ਕੇ ਵੀ ਸ਼ਾਇਦ ਕੋਈ ਬਿਮਾਰੀ ਹੋਣੀ ਆ।
ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹੇ।
ਪਰ ਅਣਜਾਣ ਹਕੀਮ ਇਹ ਨਹੀਂ ਜਾਣਦਾ ਕਿ ਪ੍ਰਭੂ ਤੋਂ ਵਿਛੋੜੇ ਦੀ ਪੀੜ, ਇਹਨਾਂ ਬਿਰਹੀ ਬੈਰਾਗੀ ਬੰਦਿਆਂ ਦੇ ਦਿਲ ਵਿੱਚ ਹੋਇਆ ਕਰਦੀ ਹੈ, ਪਰ ਉਹਨੂੰ ਪਤਾ ਨਹੀਂ ਸੀ ਵੀ ਕਿਹੜੀ ਪੀੜ ਹੈ। ਵੈਦ ਨੂੰ ਕਿਹਾ, ਵੈਦ ਜੀ ਮੈਨੂੰ ਕੋਈ ਰੋਗ ਨਹੀਂ, ਜਿਹੜਾ ਰੋਗ ਮੈਨੂੰ ਲੱਗਿਆ ਉਹ ਤੁਹਾਨੂੰ ਪਤਾ ਨਹੀਂ। ਮੈਂ ਸੋਚਦਾ ਹਾਂ ਕਿ ਮੈਂ ਉਸ ਪਰਮਾਤਮਾ ਨਾਲੋਂ ਇੱਕ ਛਿਨ ਵਾਸਤੇ ਵੀ ਵਿਛੜ ਨਾ ਜਾਵਾਂ। ਆਖੋ ਸਤਨਾਮ। ਭੋਲਾ ਵੈਦ ਨਾ ਜਾਣਈ ਕਲਕ ਕਲੇਜੇ ਮਾਹੇ। ਹੁਣ ਆਮ ਬੰਦਿਆਂ ਨੂੰ ਨਹੀਂ ਪਤਾ ਲੱਗਦਾ ਕਿ ਪ੍ਰੀਤਮ ਪ੍ਰਮਾਤਮਾ ਦੇ ਪਿਆਰਿਆਂ ਨੂੰ ਕਿਹੜੀ ਪੀੜ ਹੁੰਦੀ ਹੈ ਜਾਂ ਉਹਨਾਂ ਨੂੰ ਕਿਹੜਾ ਪ੍ਰੇਮ ਹੁੰਦਾ ਹੈ। ਅਣਜਾਣ ਹਕੀਮ ਇਹ ਜਾਣਦਾ ਨਹੀਂ ਕਿ ਵਿਛੋੜੇ ਦੀ ਪੀੜ ਇਹ ਬਿਰਹੀ ਬੈਰਾਗੀ ਬੰਦਿਆਂ ਦੇ ਦਿਲ ਵਿੱਚ ਹੋਇਆ ਕਰਦੀ ਹੈ। ਮਹੱਲਾ ਦੂਜਾ। ਵੈਦਾਂ ਵੈਦ ਸੁਵੈਦ ਤੂੰ ਪਹਿਲਾਂ ਰੋਗ ਪਛਾਣ। ਐ ਵੈਦ, ਪਹਿਲਾਂ ਤੂੰ ਆਪਣਾ ਹੀ ਆਤਮਿਕ ਰੋਗ ਲੱਭ, ਤਾਂ ਹੀ ਤੂੰ ਹਕੀਮਾਂ ਦਾ ਹਕੀਮ ਹੈ, ਸਭ ਤੋਂ ਵਧੀਆ ਹਕੀਮ ਹੈ, ਤਾਂ ਹੀ ਤੂੰ ਸਿਆਣਾ ਵੈਦ ਅਖਵਾ ਸਕਦਾ ਹੈ ਜੇ ਤੂੰ ਆਤਮਿਕ ਰੋਗ ਲੱਭ ਲਵੇਂ, ਜਿਹੜਾ ਸਭ ਤੋਂ ਵੱਡਾ ਰੋਗ ਹੈ। ਐਸਾ ਦਾਰੂ ਲੋੜ ਲਹੋ ਜਿਤ ਵੰਜੈ ਰੋਗਾਂ ਘਾਣ। ਉਸ ਰੋਗ ਦੀ ਅਜਿਹੀ ਦਵਾਈ ਭਾਲ ਲੈ ਜਿਸ ਨਾਲ ਸਾਰੇ ਆਤਮਿਕ ਰੋਗ ਦੂਰ ਹੋ ਜਾਣ। ਆਖੋ ਸਤਨਾਮ। ਹੁਣ ਆਤਮ ਰੋਗ ਦਾ ਵੈਦ ਨੂੰ ਵਿਚਾਰੇ ਨੂੰ ਕੀ ਪਤਾ ਸੀ, ਉਹ ਤਾਂ ਮਾੜਾ ਮੋਟਾ ਬੁਖਾਰ, ਖੰਘ, ਕੋਈ ਸਿਰ ਦਰਦ, ਉਹ ਤੇ ਬਾਹਰੀ ਦਵਾਈਆਂ ਦੇਣ ਜਾਣਦਾ ਸੀ। ਹੁਣ ਉਹ ਆਤਮ ਰੋਗ, ਆਤਮਿਕ ਰੋਗ ਦਾ, ਆਤਮਿਕ ਅਵਸਥਾ ਦਾ ਆਮ ਬੰਦੇ ਨੂੰ ਕੀ ਪਤਾ ਲੱਗਦਾ ਹੈ। ਐਸਾ ਦਾਰੂ ਲੋੜ ਲਓ ਜਿਤ ਵੰਝੈ ਰੋਗਾਂ ਘਾਣ। ਕੋਈ ਇਹੋ ਜਿਹੀ ਦਵਾਈ ਭਾਲ ਜੋ ਆਤਮਿਕ ਰੋਗ ਦੂਰ ਕਰ ਦੇਵੇ। ਹੁਣ ਆਇਆ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਠੀਕ ਕਰਨ, ਜਦੋਂ ਪਤਾ ਲੱਗਾ ਵੀ ਮੇਰੇ ਅੰਦਰ ਹੀ ਬਹੁਤ ਰੋਗ ਪਏ ਆ, ਮੈਂ ਕੋਈ ਯਤਨ ਨਹੀਂ ਕੀਤਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਕੋਈ ਮਨ ਨੂੰ ਵਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਵੈਦ ਠੀਕ ਕਰਨ ਆਇਆ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਉਹਨੂੰ ਆਪਣੇ ਅੰਦਰ ਹੀ ਰੋਗ ਪੈਦਾ ਹੋਣੇ ਸ਼ੁਰੂ ਹੋ ਗਏ। ਆਖੋ ਸਤਨਾਮ। ਸੁਣਿਆ ਸੀ ਨਾ ਕੱਲ ਵੀ ਜਦੋਂ ਪਤਾ ਲੱਗਦਾ ਫਿਰ ਆਪਣੇ ਜਿਹੜੇ ਰੋਗ ਹੈ, ਆਪਣੇ ਜਿਹੜੇ ਦੁੱਖ ਹੈ ਉਹ ਸਾਹਮਣੇ ਆ ਜਾਂਦੇ ਆ, ਆਪਣੇ ਜਿਹੜੇ ਐਬ ਹੈ ਉਹ ਸਾਹਮਣੇ ਆ ਜਾਂਦੇ ਆ, ਆਪਣੇ ਔਗਣ ਸਾਹਮਣੇ ਆ ਜਾਂਦੇ ਆ ਜਦੋਂ ਅਸੀਂ ਗੁਰੂ ਜੀ ਦੇ ਸ਼ਬਦ ਵਿੱਚ ਜੁੜਦੇ ਆ। ਇਸੇ ਤਰ੍ਹਾਂ ਜਦੋਂ ਵੈਦ ਦੀ ਗੱਲ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਹੋਈ ਤੇ ਵੈਦ ਨੂੰ ਖੁਦ ਨੂੰ ਦਵਾਈ ਲੈਣੀ ਪੈ ਗਈ ਕਿ ਮੈਂ ਵੀ ਬਹੁਤ ਰੋਗੀ ਹਾਂ, ਇਸ ਕਰਕੇ ਮੈਂ ਤੇ ਪ੍ਰਮਾਤਮਾ ਨਾਲੋਂ ਵਿਛੜਿਆ ਹੋਇਆ, ਮੈਂ ਤੇ ਟੁੱਟਿਆ ਹੋਇਆ ਪ੍ਰਮਾਤਮਾ ਨਾਲੋਂ। ਜਿਤ ਦਾਰੂ ਰੋਗ ਉਠੀਐ ਤਨ ਸੁਖ ਵਸੈ ਆਏ। ਜਿਸ ਦਵਾਈ ਨਾਲ ਸਾਰੇ ਰੋਗ ਉਠਾਏ ਜਾ ਸਕਣ ਤੇ ਸਰੀਰ ਵਿੱਚ ਸੁੱਖ ਆ ਵਸੇ, ਐਸੀ ਦਵਾਈ ਲੱਭ। ਰੋਗ ਗਵਾਏ ਆਪਣਾ ਤਾਂ ਨਾਨਕ ਵੈਦ ਸਦਾਏ। ਜੇ ਤੂੰ ਪਹਿਲਾਂ ਆਪਣਾ ਰੋਗ ਦੂਰ ਕਰ ਲੈ ਤਾਂ ਆਪਣੇ ਆਪ ਨੂੰ ਹਕੀਮ ਅਖਵਾ ਤੇ ਅਖਵਾਉਣ ਦਾ ਹੱਕਦਾਰ ਹੈ। ਵੈਦ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਰੋਗ ਦੂਰ ਕਰੋ, ਫੇਰ ਹੀ ਤੁਸੀਂ ਵੈਦ ਅਖਵਾ ਸਕਦੇ ਹੋ, ਫੇਰ ਹੀ ਹਕੀਮ ਅਖਵਾ ਸਕਦੇ ਹੋ। ਇਸ ਤਰ੍ਹਾਂ ਜਦੋਂ ਵੈਦ ਨੂੰ ਪਤਾ ਲੱਗਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿਚਾਰ ਸੁਣੇ ਤੇ ਆਪਣਾ ਸਮਾਨ ਲੈ ਕੇ ਵਾਪਸ ਚਲਿਆ ਗਿਆ। ਪੌੜੀ ਬ੍ਰਹਮਾ ਵਿਸ਼ਨ ਮਹੇਸ਼ ਦੇਵ ਅਪਾਇਆ। ਇਸ ਤਰ੍ਹਾਂ ਭਾਈ ਪ੍ਰਮਾਤਮਾ ਨੇ ਬ੍ਰਹਮਾ, ਵਿਸ਼ਨੂੰ, ਸ਼ਿਵ ਇਹ ਸਭ ਦੇਵਤੇ ਪੈਦਾ ਕੀਤੇ ਹੋਏ ਹਨ। ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ। ਬ੍ਰਹਮਾ ਨੂੰ ਉਸਨੇ ਵੇਦ ਦੇ ਦਿੱਤੇ ਹੋਏ ਭਾਵ ਵੇਦਾਂ ਦਾ ਕਰਤਾ ਬਣਾਇਆ ਤੇ ਲੋਕਾਂ ਪਾਸੋਂ ਇਹਨਾਂ ਦੀ ਦੱਸੀ ਪੂਜਾ ਕਰਾਉਣ ਵਿੱਚ ਇਹਨੂੰ ਲਾ ਦਿੱਤਾ, ਇਹਨਾਂ ਵਿੱਚ ਰੁੰਨ ਦਿੱਤਾ ਹੈ। ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ। 10 ਅਵਤਾਰੀ RAM ਰਾਜਾ ਆਇਆ। ਵਿਸ਼ਨੂੰ 10 ਅਵਤਾਰਾਂ ਵਿੱਚ ਰਾਜਾ ਰਾਮ ਆਦਿਕ ਰੂਪ ਧਾਰਦਾ ਰਿਹਾ। ਦੈਤਾ ਮਾਰੇ ਧਾਏ ਹੁਕਮ ਸਵਾਇਆ। ਤੇ ਹੱਲੇ ਕਰ ਕਰਕੇ ਦੈਤਾਂ ਨੂੰ ਮਾਰਦਾ ਰਿਹਾ, ਪਰ ਇਹ ਸਾਰੇ ਅਵਤਾਰ ਪ੍ਰਭੂ ਦੇ ਹੀ ਹੁਕਮ ਵਿੱਚ ਹੋਏ ਹਨ। ਸਾਰੇ ਅਵਤਾਰ ਪ੍ਰਮਾਤਮਾ ਦੇ ਹੁਕਮ ਵਿੱਚ ਹੋਏ ਹਨ। ਈਸ ਮਹੇਸ਼ਰ ਸੇਵ ਤਿਨੀ ਅੰਤ ਨਾ ਪਾਇਆ। ਸ਼ਿਵ ਦੇ 11 ਰੁਦਰ ਅਵਤਾਰਾਂ ਨੇ ਸੇਵਾ ਕੀਤੀ, ਭਾਵ ਤਪ ਸਾਧੇ, ਪਰ ਉਹਨਾਂ ਨੂੰ ਵੀ ਪ੍ਰਭੂ ਦਾ ਅੰਤ ਨਾ ਪਾਇਆ। ਅੰਤ ਨਾ ਪਾਵਤ ਦੇਵ ਸਭੈ ਮੁਨ ਇੰਦਰ ਮਹਾਸ਼ਿਵ ਜੋਗ ਕਰੀ। ਫੁਨ ਵੇਦ ਬਿਰੰਚ ਵਿਚਾਰ ਰਹਿਓ, ਹਰ ਜਾਪ ਨਾ ਛਾਡਿਓ ਏਕ ਕਰੀ। ਸੱਚੀ ਕੀਮਤ ਪਾਏ ਤਖਤ ਰਚਾਇਆ। ਵਾਹਿਗੁਰੂ ਨੇ, ਪ੍ਰਮਾਤਮਾ ਨੇ ਸਦਾ ਅਟਲ ਰਹਿਣ ਵਾਲੇ ਮੁੱਲ ਵਾਲੀ ਆਪਣੀ ਸਤਿਆ ਪਾ ਕੇ ਇਹ ਜਗਤ ਮਾਨੋ ਆਪਣਾ ਤਖਤ ਬਣਾਇਆ ਹੈ। ਉਹ ਸਦਾ ਅਟਲ ਰਹਿਣ ਵਾਲੇ ਪਰਮਾਤਮਾ ਨੇ ਆਪਣੀ ਸਤਿਆ ਪਾ ਕੇ ਇਹ ਜਗਤ ਆਪਣਾ ਤਖਤ ਬਣਾਇਆ ਹੈ। ਦੁਨੀਆ ਧੰਦੈ ਲਾਏ ਆਪ ਛਪਾਇਆ। ਇਸ ਵਿੱਚ ਦੁਨੀਆ ਦੇ ਜੀਵਾਂ ਨੂੰ ਧੰਦੇ ਵਿੱਚ ਰੁੰਨ ਕੇ ਪ੍ਰਭੂ ਨੇ ਆਪ ਹੀ ਆਪਣੇ ਆਪ ਨੂੰ ਲੁਕਾ ਰੱਖਿਆ ਹੈ। ਆਪ ਹੀ ਉਹਨੇ ਕਾਰ ਚਲਾਏ ਹੋਏ ਆ ਸਾਰੇ ਆਪਾਂ। ਜੀਉ ਪਿੰਡ ਦੀਆ ਤੁਧ ਆਪੇ ਤੁਧ ਆਪੇ ਕਾਰ ਲਾਇਆ। ਉਸ ਪਰਮਾਤਮਾ ਨੇ ਆਪ ਹੀ ਇਹ ਧੰਦੇ ਵਿੱਚ ਰੁੰਨ ਕੇ ਆਪਣੇ ਆਪ ਨੂੰ ਲੁਕਾ ਕੇ ਰੱਖਿਆ ਹੋਇਆ ਹੈ। ਧਰਮ ਕਰਾਏ ਕਰਮ ਧੁਰੋਂ ਫਰਮਾਇਆ। ਸਤਿਗੁਰੂ ਜੀ ਕਹਿੰਦੇ ਇਹ ਵੀ ਧੁਰੋਂ ਪ੍ਰਭੂ ਦਾ ਹੀ ਫਰਮਾਨ ਹੈ ਕਿ ਧਰਮਰਾਜ ਜੀਵਾਂ ਤੋਂ ਚੰਗੇ ਮੰਦੇ ਕਰਮ ਕਰਾ ਰਿਹਾ ਹੈ। ਸ਼ਲੋਕ ਮਹੱਲਾ ਦੂਜਾ। ਸਾਵਣ ਆਇਆ ਹੇ ਸਖੀ ਕੰਤੈ ਚਿੱਤ ਕਰੇ ਹੋ। ਹੇ ਸਖੀ, ਸਾਵਣ ਦਾ ਮਹੀਨਾ ਆਇਆ ਹੈ, ਭਾਵ ਗੁਰੂ ਵੱਲੋਂ ਅੰਮ੍ਰਿਤ ਨਾਮ ਦੀ ਵਰਖਾ ਹੋ ਰਹੀ ਹੈ। ਮਾਲਕ ਪ੍ਰਭੂ ਨੂੰ ਹਿਰਦੇ ਵਿੱਚ ਪਰੋ ਕੇ ਰੱਖ। ਸਾਵਣ ਆਇਆ ਹੇ ਸਖੀ ਕੰਤੈ ਚਿੱਤ ਕਰੇ ਹੋ, ਤੇ ਗੁਰੂ ਵੱਲੋਂ ਨਾਮ ਅੰਮ੍ਰਿਤ ਦੀ ਵਰਖਾ ਹੋ ਰਹੀ ਹੈ। ਭਾਵ ਜਦੋਂ ਅਸੀਂ ਨਾਮ ਜਪਦੇ ਹਾਂ, ਭਾਵ ਇੱਕ ਸਾਵਣ ਵਰਗਾ ਸਾਵਣ ਦਾ ਮੀਂਹ ਪੈ ਰਿਹਾ ਹੈ, ਤੇ ਉਸ ਨਾਮ ਅੰਮ੍ਰਿਤ ਨੂੰ ਆਪਣੇ ਹਿਰਦੇ ਵਿੱਚ ਪਰੋ ਕੇ ਰੱਖ, ਉਹਦੇ ਅੰਦਰ ਸਿੰਜ। ਨਾਨਕ ਝੂਰ ਮਰੇ ਦੁਹਾਗਣੀ ਜਿਨ ਅਵਰੀ ਲਾਗਾ ਨੇਹੋ। ਜਿਨ੍ਹਾਂ ਜੀਵ ਇਸਤਰੀਆਂ ਦਾ ਪਿਆਰ ਪ੍ਰਭੂ ਪਤੀ ਨੂੰ ਛੱਡ ਕੇ ਹੋਰਨਾਂ ਨਾਲ ਹੈ, ਉਹ ਮੰਦ ਭਾਗਣ ਦੁਖੀ ਹੁੰਦੀਆਂ ਹਨ। ਹੁਣ ਇਹਦਾ ਭਾਵ ਕੀ ਆ ਵੀ ਦੋਨੇ ਪਾਸੇ ਦਾ ਗਿਆਨ ਹੈ, ਸੰਸਾਰਕ ਵੀ ਗਿਆਨ ਹੈ ਤੇ ਪਰਮਾਤਮਾ ਨਾਲ ਭਾਵ ਜਿਹੜੀਆਂ ਜੀਵ ਇਸਤਰੀਆਂ ਵੀ ਜਿਹੜੇ ਮਨੁੱਖ ਆਪਣੇ ਪਤੀ ਪਰਮਾਤਮਾ ਨੂੰ ਛੱਡ ਕੇ ਹੋਰ ਕਿਤੇ ਫਿਰਦੇ ਹਨ, ਜਿਹੜੀਆਂ ਜੀਵ ਇਸਤਰੀਆਂ ਨਾਨਕ ਝੂਰ ਮਰੇ ਦੁਹਾਗਣੀ ਜਿਨ ਅਵਰੀ ਲੱਗਾ ਨੇ ਹੋ, ਭਾਵ ਜਿਹੜੇ ਮਨੁੱਖ ਪ੍ਰਭੂ ਪਤੀ ਨੂੰ ਛੱਡ ਕੇ ਹੋਰਨਾਂ ਨਾਲ ਉਹ ਭਾਈ ਮੰਦ ਭਾਗੇ ਹਨ। ਮਹੱਲਾ ਦੂਜਾ। ਸਾਵਣ ਆਇਆ ਹੈ ਸਖੀ ਜਲ ਹਰ ਬਰਸਣ ਹਾਰ। ਸਾਵਣ ਭਾਵ ਨਾਮ ਦੀ ਵਰਖਾ ਦਾ ਸਮਾਂ ਆਇਆ ਹੈ, ਬੱਦਲ ਭਰਾਊ ਹੋ ਗਿਆ ਹੈ, ਭਾਵ ਗੁਰੂ ਮਿਹਰ ਕਰ ਰਿਹਾ ਹੈ। ਨਾਨਕ ਸੁਖ ਸਵਨ ਸੁਹਾਗਣੀ ਜਿਨ ਸੈ ਨਾਲ ਪਿਆਰ। ਹੇ ਸੁਹਾਵਣੇ ਸਮੇਂ ਜਿਨ੍ਹਾਂ ਜੀਵ ਇਸਤਰੀਆਂ ਦਾ ਮਾਲਕ ਪ੍ਰਭੂ ਨਾਲ ਪ੍ਰੇਮ ਬਣਿਆ ਹੈ, ਉਹ ਭਾਗਾਂ ਵਾਲੀਆਂ ਪਈਆਂ ਹਨ, ਸੁੱਖ ਨਾਲ ਸੌਣ ਭਾਵ ਸੁਖੀ ਜੀਵਨ ਬਤੀਤ ਕਰਦੀਆਂ ਹਨ। ਪੌੜੀ। ਆਪੇ ਛਿੰਝ ਪਵਾਏ ਮੱਲਾ ਖਾੜਾ ਰਚਿਆ। ਪਰਮਾਤਮਾ ਨੇ ਆਪ ਹੀ ਛਿੰਝ ਪਵਾ ਕੇ ਭਾਵ ਜਗਤ ਰਚਨਾ ਕਰਕੇ ਇਹ ਜਗਤ ਮਾਨੋ ਇੱਕ ਭਲਵਾਨਾਂ ਦੇ ਘੁਲਣ ਦਾ ਥਾਂ ਬਣਾਇਆ ਹੈ।
ਲੱਥੇ ਭੜਥੂ ਫਾਏ ਗੁਰਮੁਖ ਮਚਿਆ। ਇਸ ਤਰ੍ਹਾਂ ਫਿਰ ਜੀਵ ਰੂਪ ਭਲਵਾਨ ਰੌਲਾ ਪਾ ਕੇ ਇੱਥੇ ਆ ਉਤਰੇ ਹਨ। ਭਾਵ ਬੇਅੰਤ ਜੀਵ ਦਵਾ ਦਵ ਜਗਤ ਵਿੱਚ ਜਨਮ ਲੈ ਕੇ ਤੁਰੇ ਆ ਰਹੇ ਹਨ। ਪਤਾ ਨਹੀਂ ਕਿੰਨੇ ਜਨਮ ਲੈਂਦੇ ਆ ਰੋਜ਼। ਇਹਨਾਂ ਵਿੱਚੋਂ ਉਹ ਮਨੁੱਖ ਜੋ ਗੁਰੂ ਦੇ ਸਨਮੁਖ ਹਨ ਤੇ ਚੜ੍ਹਦੀ ਕਲਾ ਵਿੱਚ ਹਨ। ਮਨਮੁਖ ਮਾਰੇ ਪਛਾੜ ਮੂਰਖ ਕੱਚਿਆਂ। ਪਰ ਮਨ ਦੇ ਪਿੱਛੇ ਤੁਰਨ ਵਾਲੇ ਕੱਚੇ ਮੂਰਖ ਮਨਾਂ ਨੂੰ ਭਟਕਾ ਕੇ ਭਾਵ ਮੂੰਹ ਭਾਰ ਮਾਰਦਾ ਹੈ। ਮਨਮੁਖ ਮਾਰੇ ਪਛਾੜ ਮੂਰਖ ਕੱਚਿਆਂ, ਮਨ ਦੇ ਪਿੱਛੇ ਤੁਰਨ ਵਾਲੇ ਮੂਰਖਾਂ ਨੂੰ ਭਟਕਾ ਕੇ ਭਾਵ ਮੂੰਹ ਭਾਰ ਮਾਰਦਾ ਹੈ। ਆਪ ਭਿੜੈ ਮਾਰੇ ਆਪ, ਆਪ ਕਾਰਜ ਰਚਿਆ। ਇਸ ਤਰ੍ਹਾਂ ਭਾਈ ਜੀਵਾਂ ਵਿੱਚ ਵਿਆਪਕ ਹੋ ਕੇ ਪ੍ਰਭੂ ਪਰਮਾਤਮਾ ਆਪ ਹੀ ਲੜ ਰਿਹਾ ਹੈ ਤੇ ਆਪ ਹੀ ਮਾਰ ਰਿਹਾ ਹੈ। ਉਹਨੇ ਆਪ ਹੀ ਇਹ ਛਿੰਝ ਦਾ ਕਾਰਜ ਰਚਿਆ ਹੋਇਆ ਹੈ। ਸਭਨਾ ਖਸਮ ਏਕ ਹੈ ਗੁਰਮੁਖ ਜਾਣੀਐ। ਸਭ ਜੀਵਾਂ ਦਾ ਮਾਲਕ ਇੱਕ ਪ੍ਰਭੂ ਹੈ, ਪਰਮੇਸ਼ਵਰ ਹੈ। ਇਸ ਗੱਲ ਦੀ ਸਮਝ ਗੁਰੂ ਜੀ ਦੇ ਸਨਮੁਖ ਹੋਇਆਂ ਹੀ ਆਉਂਦੀ ਹੈ। ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਭਾਵ ਗੁਰੂ ਜੀ ਦਾ ਉਪਦੇਸ਼ ਸੁਣ ਕੇ ਹੀ ਆਉਂਦੀ ਹੈ। ਹੁਕਮੀ ਲਿਖੈ ਸਿਰ ਲੇਖ, ਬਿਨ ਕਲਮ ਮਸਵਾਣੀਐ। ਆਪਣੇ ਹੁਕਮ ਅਨੁਸਾਰ ਹੀ ਹਰੇਕ ਜੀਵ ਦੇ ਸਿਰ ਉੱਤੇ ਕਲਮ ਦਵਾਤ ਤੋਂ ਬਿਨਾਂ ਹੀ ਰਜ਼ਾ ਦਾ ਲੇਖ ਪਰਮਾਤਮਾ ਲਿਖ ਰਿਹਾ ਹੈ। ਸਤ ਸੰਗਤ ਮੇਲਾਪ, ਜਿੱਥੈ ਹਰ ਗੁਣ ਸਦਾ ਵਖਾਣੀਐ। ਉਹ ਮਾਲਕ ਦਾ ਮਿਲਾਪ ਸਤ ਸੰਗ ਵਿੱਚ ਹੋ ਸਕਦਾ ਹੈ ਜਿੱਥੇ ਸਦਾ ਪ੍ਰਭੂ ਦੇ ਗੁਣ ਗਾਏ ਜਾਂਦੇ ਹਨ। ਆਖੋ ਸਤਨਾਮ। ਉਸ ਪ੍ਰਭੂ ਦਾ ਮਿਲਾਪ ਸਤ ਸੰਗ ਵਿੱਚ ਹੁੰਦਾ ਹੈ ਜਿੱਥੇ ਉਸ ਵਾਹਿਗੁਰੂ ਦੇ ਪ੍ਰਮਾਤਮਾ ਜੀ ਦੇ ਗੁਣ ਗਾਏ ਜਾਂਦੇ ਆ ਤੇ ਪ੍ਰਮਾਤਮਾ ਜੀ ਦੀ ਸਿਫਤ ਸਲਾਹ ਹੁੰਦੀ ਹੈ। ਨਾਨਕ ਸੱਚਾ ਸ਼ਬਦ ਸਲਾਹੇ ਸੱਚ ਪਛਾਣੀਐ। ਇਸ ਤਰ੍ਹਾਂ ਗੁਰੂ ਦਾ ਸੱਚਾ ਸ਼ਬਦ ਗਾ ਕੇ ਉਹ ਕਾਇਮ ਰਹਿਣ ਵਾਲਾ ਪ੍ਰਭੂ ਪਛਾਣਿਆ ਜਾ ਸਕਦਾ ਹੈ। ਭਾਵ ਪ੍ਰਭੂ ਦੀ ਸਾਰ ਪੈਂਦੀ ਹੈ ਤੇ ਪ੍ਰਭੂ ਨਾਲ ਫਿਰ ਭਾਈ ਜਾਣ ਪਛਾਣ ਬਣਦੀ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।